ਖੜ ਚੱਲ ਸਟਾਰਟ ਨਹੀਂ ਕੋਲੇ ਆ ਜੀ ਨੇੜੇ।
ਚੱਲ।
ਆ ਨਹੀਂ ਏਦਾਂ ਨਾ।
ਅੱਜ ਵਾਲੇ ਬਾਬੇ ਹੀ ਕਰਦੇ ਨੇ ਭੈਣੇ, ਤੈਨੂੰ ਕੀ ਪਤਾ।
ਸੱਚੀ।
ਬਾਬੇ ਇਦਾਂ ਹੀ ਕਰਦੇ ਹੁੰਦੇ ਨੇ।
ਚਲੋ।
ਇੱਕ ਮਿੰਟ, ਗਾਣਾ ਤਾਂ ਗਾਓ ਕੋਈ, ਪਤਾ ਵੀ ਲੱਗੇ ਬਾਬਾ ਆਇਆ। ਇਹ ਤਾਂ ਲੱਛਣ ਕਰਦਾ ਪੈਦਾ ਲਾਉਂਦਾ।
ਮੁੰਡੇ ਬਲੌਰੀ ਬਾਬਾ ਤੇਰੀਆਂ।
ਬੰਦ ਕਰ ਦੇ ਹਜੇ। ਬੰਦ ਕਰ।
ਇੱਕ ਮਿੰਟ।
ਜਦੋਂ ਖੇਡਣ ਲੱਗੇ।
ਇੱਕ ਮਿੰਟ, ਵਨ ਖੇਡਣ ਲੱਗ ਜੀ, ਵਨ ਟੂ ਸਟਾਰਟ। ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਮੁੰਦਰਾਂ
ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਉਹ ਨੋ ਨੋ ਬੇਟਾ, ਹੱਥ ਨਹੀਂ ਲਾਉਂਦੇ ਹੁੰਦੇ ਬਾਬਿਆਂ ਦੇ। ਲੌਂਡੇ ਬੋਲ ਪਾ।
ਲੈ ਤੂੰ ਬੋਲਣਾ, ਮੈਂ ਕੀ ਬੋਲਣਾ ਲੰਡਰ।
ਕਿ ਗੁੱਡੀ ਕਿੱਥੋਂ ਆਈ ਹੈ?
ਹਾਂ।
ਮੈਂ- ਮੇਰੀ ਗੱਲ ਸੁਣ ਕੇ।
ਤੂੰ ਐ ਪੁੱਛ ਪਹਿਲਾਂ।
ਕਿਸੇ ਨੇ ਕੰਨ ਪਾਏ ਹੋਣ।
ਹਾਂ,
ਮਿੰਦੇ ਮੈਂ ਮਿੰਦੀ ਤੇ ਸ਼ਿੰਦੀ ਮੈਂ ਬਾਅਦ ਫੇਰ ਆਈ
ਇਹ ਇਹ ਗੱਲ ਸੁਣ।
ਤੋਂ ਆਏ ਆ।
ਤੂੰ ਬਾਅਦ ਫੇਰ ਆਈ।
ਪਹਿਲਾਂ ਖੇਡੀ ਚੱਲ, ਫੇਰ ਤੂੰ ਆ।
ਲੈਣੀ ਹਾਂ, ਕਹਿ ਝੁੰਬੇ ਤੋਂ ਆਇਆ ਕੋਈ ਸ਼ਿੰਦੀ ਨਾ ਆਏ ਕਹੀ।
ਠੀਕ ਹੈ, ਠੀਕ ਹੈ।
ਮੈਂ ਮੈਂ ਆਪੀ ਆਪੀ ਬੋਲ ਮਾਰੂ, ਉਹਨੇ ਚ ਕਰਾਉਣਾ ਨਹੀਂਗਾ।
ਤੂੰ ਫੇਰ ਉਦੋਂ ਬਾਅਦ ਚ ਉਹ ਤੇ ਬਹਿ ਜੀ, ਇਸੇ ਸੋਫੇ ਤੇ ਬਹਿ ਜੀ।
ਤੂੰ ਬਹਿ ਜੀ, ਤੂੰ ਨੇੜੇ ਵਗ ਜੀ ਜੱਸ।
ਚਲੋ ਸਟਾਰਟ ਕਰੋ, ਚਲੋ ਬਸ ਲਾਓ।
ਬਸ।
ਚੱਲ ਗਾਣੀ।
ਸਾਧ ਮੇਰਾ ਬੜਾ ਸਕੀਨੀ ਚਾਦਰੇ ਚਿੱਟੇ ਦਾ, ਬਾਬਾ ਸਾਡਾ ਬੜਾ ਸਕੀਨੀ
ਚਾਦਰੇ ਚਿੱਟੇ ਦਾ, ਬਾਬਾ ਸਾਡਾ ਬੜਾ ਸਕੀਨੀ, ਚਾਦਰੇ ਚਿੱਟੇ ਦਾ।
ਕਿਸੇ ਨੇ ਕੰਨ ਪਾਏ ਹੋਣ ਘਰ ਵਾਲੇ ਨਾਗਾ ਸ਼ਿੰਦੀ ਤੇ ਮਿੰਦੀ, ਜਲਦੀ ਆਓ।
ਬਾਬਾ ਜੀ ਮੇਰੇ ਕਾਣਾ।
ਤੇਰੀ ਹੱਥ ਨਹੀਂ ਲਾਉਣੀ ਪਹਿਲਾਂ ਤਾਂ। ਹਾਂ ਬੱਚਾ, ਦੱਸੋ ਕੀ ਪ੍ਰੋਬਲਮ ਆ ਤੁਹਾਨੂੰ?
ਬਾਬਾ ਜੀ ਮੈਂ ਇਹ ਪੁੱਛਦੀ ਆ ਵੀ ਮੇਰੇ ਤੇ ਕੋਈ ਪੁੱਠਾ ਚੱਕਰ ਤਾਂ ਨਹੀਂ?
ਬੀਬਾ, ਤੁਸੀਂ ਆਪ ਹੀ ਪੁੱਠੇ ਹੋ ਪਹਿਲੀ ਗੱਲ ਤਾਂ।
ਬਾਬਾ ਜੀ ਮੈਂ ਦੁੱਗਾ ਜੀ ਤੇਰੇ ਕੋਲੇ ਆਈ ਆ, ਤੂੰ ਬੈੜੀਆਂ ਗੱਲਾਂ ਕਰਦੇ ਆ ਤੁਸੀਂ।
ਡੈਡੀ ਗੱਲਾਂ ਪਹਿਲਾਂ
ਗੱਲਾਂ ਕਰਦਾ ਉਹ ਆ ਗਈ ਨਹੀਂ।
ਨਹੀਂ, ਇੰਨੀ ਸੋਹਣੀ ਵੀਡੀਓ ਜੋੜਨ ਲੱਗੀ ਸੀ।
ਉਹ ਆ ਗਈ, ਕੀ ਕਹਿੰਦੇ ਹੁੰਦੇ ਇਹਨੂੰ, ਬੈਠ ਕੇ ਗੱਲਾਂ ਕਰਦੀ ਆ, ਉਹ ਆ ਗਈ।
ਇੰਨੀ ਸੋਹਣੀ ਵੀਡੀਓ ਜੋੜਨ ਲੱਗੀ ਸੀ।
ਸਹੀ ਬਣੀ ਸੀ।
ਇੰਨੀ ਸੋਹਣੀ ਵੀਡੀਓ ਜੋੜਨ ਲੱਗੀ ਸੀ।
ਤੂੰ ਕਰ ਗੱਲ ਸੁਣ।
ਕਹੀਂ ਤੁਸੀਂ ਆਪੇ ਪੁੱਠੇ।
ਲੋੜ ਨਹੀਂ, ਇੱਥੇ ਇੱਥੇ ਬੈਠ ਬੈਠੀ ਸਿਰ ਲੈ ਜਾ ਤੂੰ, ਇੱਥੇ ਇਧਰੋਂ ਆਈ ਨਹੀਂ ਸਿੰਦੀ, ਠੀਕ ਆ?
ਨਹੀਂ, ਜੋਗਣ ਵੜ ਗਈ ਸੀ ਇਹਦੇ ਵਿੱਚ। ਬਾਬਾ ਜੀ ਮੈਂ ਦੁਖੀ ਆਰਨ ਤੁਹਾਡੇ ਕੋਲ ਆਈ, ਤੁਸੀਂ ਬੈਠ ਕੇ ਗੱਲਾਂ
ਕਹਿੰਦੇ ਤੁਸੀਂ ਆਪੇ ਪੁੱਠੇ।
ਬੇਟਾ, ਤੁਸੀਂ ਆਪ ਦੇ ਲੱਛਣ ਦੇਖੋ।
ਹਾਂਜੀ, ਸਿੰਧੀ ਆਈ ਆ ਬਾਬੇ ਤੋਂ ਭਲਾ ਕਰਾਉਣ।
ਆਏ ਕਹੀ ਨੀ।
ਹੁਣ ਵੇਖਦੇ ਆ ਕਿ ਬਾਬੇ ਸਿੰਧੀ ਤੋਂ ਭਲਾ ਕਰਦੇ ਆ ਜਾਂ ਨਹੀਂ।
ਕਰਦੀ ਆ ਕਿ ਨਹੀਂ ਤਿੰਨ ਮੁੰਡਿਆਂ ਨੇ?
ਨਹੀਂ, ਉਹ ਗੱਲ ਵੀ ਕਹੀਂ ਕਹੇ ਬਾਬੇ ਸਾਡੇ ਘਰੇ ਚਾਨਣ ਕਰਦੇ ਕੋਈ, ਉਹ ਗੱਲ ਕਹਿ ਦੀ ਇਸੇ ਆਪਣੀ ਵੀਡੀਓ ਵਾਲੀ।
ਹਾਂ। ਕਹਿ ਤੂੰ ਤਿੰਨ, ਮੈਂ ਕਿਹਾ ਬਾਬਾ ਚਾਨਣ ਕਰਦੇ, ਕਿ ਤੂੰ ਤਿੰਨ ਬੰਦੇ ਨੂੰ ਪਿਆਰ ਕਰਦੀ ਆ, ਤਿੰਨਾਂ ਤਿੰਨਾਂ ਚ ਕੋਈ ਬੰਦਾ ਚਾਨਣ ਕਰੂਗਾ।
ਹਮ।
ਹਾਂ ਬਸ ਸਹੀ ਆ, ਚੱਲ।
ਚੱਲ
ਗਾਣੇ ਗਾਣਾ ਗਾ।
ਤੂੰ ਵੀ ਗਾ।
ਨਹੀਂ, ਮੈਂ ਨਹੀਂ ਗਾਉਣਾ ਕੁਛ। ਲੈ ਬਾਬਾ ਤਾਂ ਵਿਚਾਰਾ ਕੱਲਾ ਸਿਰ ਮਾਰੀ ਜਾਂਦਾ ਹੈਗਾ।
ਗਾ ਦੇ ਨਹੀਂ।
ਲਵੇ ਤਾਂ ਲੱਗੋ ਕੁਛ।
ਹਲੇ ਮੈਂ ਸਟਾਰਟ ਬੰਦ ਕਰ।
ਚੱਲੀ ਇਹਦੇ ਵਿੱਚ ਚੱਲੀ
ਕਿਸੇ ਨੇ ਕੰਨ ਕੰਨ ਪਾਏ ਹੋਣ ਘਰ ਵਾਲੇ, ਸ਼ਿੰਦੀ ਤੇ ਮਿੰਦੀ ਨਾ ਹੋਵੇ।
ਲਵੇ ਹੋ ਜਾਓ ਭਾਈ।
ਬਾਬਾ ਜੀ ਮੇਰੇ ਗਾਣਾ।
ਅੱਛਾ, ਕਿੱਥੋਂ ਆਏ ਬੱਚਾ?
ਬਾਬਾ ਜੀ ਝੁੰਬੇ ਪਿੰਡ ਤੋਂ।
ਅੱਛਾ, ਕੀ ਕੰਮ ਆਏ ਹੋ ਦੱਸੋ?
ਬਾਬਾ ਜੀ ਮੈਂ ਇਹ ਆਈ ਆ ਵੀ ਮੇਰੇ ਤੇ ਕਿਸੇ ਨੇ ਕਿਸੇ ਨੇ ਕੀਤਾ ਕਰਾਇਆ ਨਹੀਂ ਪੁੱਟਾ। ਲੰਡਾ ਜਦੋਂ ਇਹ ਸਹੀ ਹੋ ਜੇ। ਚੱਲ ਲੜ ਗਏ ਹੁਣ। ਜੱਸੀ ਤੂੰ ਆਏ ਨਾ ਰੱਖ ਫੋਨ ਉਰੇ ਆ ਭੈਣ ਬਣ ਕੇ।
ਤੂੰ ਬੋਲ ਪਤਾ ਨਹੀਂ।
ਕਰਨੀ ਆ ਕਰਦੀ
ਉਹ ਤੂੰ ਸਾਈਡ ਤੇ ਹੋ ਕੇ ਬੇਟਾ, ਮੈਂ ਦੋਨਾਂ ਕੋਲ ਆਇਆ ਕਰੂੰ।
ਹਾਂ, ਦੋਏ ਬਾਬੇ ਤੈਨੇ ਨਹੀਂ ਉਹ ਕਰਨਾ ਲਾ ਦੇਖੀ ਲੈ।
ਨਹੀਂ, ਉਹ ਸਹੀ ਕਰਦੀ ਦੱਸੀ ਇਹ ਇੱਧਰ ਆ ਜਾ।
ਹਾਂ।
ਉਹ ਫਿਰ ਜਿਵੇਂ ਆਹ ਕਰਦਾ ਐਵੇਂ ਨਹੀਂ ਉਹ ਕਰਦੀ ਹੈਗੀ ਉਹ।
ਲੈ ਜੱਸੀ।
ਉਹ ਤਾਂ ਬਾਹਰ ਲੱਛਣ ਕਰਦਾ ਖੜਾ ਹੋਏ।
ਖੁਸ਼ੀ।
ਨਹੀਂ ਕਰਨ ਦੇ, ਇਸੇ ਤੋਂ ਹਾਸੀ ਹੁੰਦੀ ਆ, ਕਰਨ ਦੇ, ਇਸੇ ਨੂੰ ਕਰਨ ਦੇ।
ਖੁਸ਼ੀ ਲੈ ਫੜ ਲੈ
ਚੱਲ।
ਕਾਨ ਤੁਸੀਂ ਦੋਨੇ ਚੱਕਿਆ ਕਿ ਝੁੰਬੇ ਪਿੰਡ ਤੋਂ ਕੌਣ ਆਏ ਆ? ਸ਼ਿੰਦੀ
ਇਕੱਠੇ ਨਹੀਂ ਬੋਲਣਾ, ਠੀਕ ਆ?
ਵੀ ਮੇਰੇ ਪਾਇਆ।
ਪਹਿਲਾਂ ਮੈਂ ਬੋਲੂ, ਫਿਰ ਤੂੰ ਬੋਲੀ ਨਹੀਂ।
ਬਾਬਾ ਜੀ ਸਾਡੀ ਪੁੱਛ।
ਹਾਂ।
ਏਦਾਂ ਕਹਿੰਦੇ ਕੰਨ ਤਾਂ ਜਨਾਨੇ ਜਿਹੜਾ ਇੱਕ ਤੋਂ ਪੈਣਾ
ਭਾਣਾ ਉੱਤੇ ਬੈਠੇ ਸਾਧ ਗੱਲਾਂ ਕਰਦੇ, ਦੇਖਣਾ ਰਜਾਨਾ ਬੌਣੀ ਬਾਣੀ ਬਾਉਣ ਦਾ। ਕਿਸੇ ਨੇ ਕਾਨ ਪਾਏ ਹੋਣ ਬੀਬਾ ਮਿੰਦੀ ਤੇ ਸ਼ਿੰਦੀ ਨਾ ਤੋਂ।
ਹੋ ਜਾਓ ਭਾਈ ਲਵੇ।
ਹੈਗੇ ਆ ਬਾਬਾ ਜੀ, ਹੈਗੇ ਆ, ਆ ਗਏ ਆ।
ਜਲਦੀ ਆਓ।
ਬਾਬਾ ਜੀ ਸਾਡੇ ਆ।
ਬੈਠ ਬੱਚਾ ਥੱਲੇ, ਇੱਧਰ ਪੈਰੀ ਹੱਥ ਬਾਬਾ ਤੇ।
ਕਿੱਥੋਂ ਆਏ ਬੱਚਾ?
ਬਾਬਾ ਜੀ ਮੈਂ ਝੁੰਬੇ ਪਿੰਡ ਤੋਂ ਆਈ ਆ।
ਕੀ ਕੰਮ ਆਏ ਹੋ?
ਬਾਬਾ ਜੀ ਮੈਂ ਇਹ ਪੁੱਛਦੀ ਆ ਹਨਾ, ਸਾਡੇ ਘਰ 'ਚ ਨਾ ਮੇਰੇ ਚਾਚੇ ਦਾ ਮੁੰਡਾ, ਮੇਰਾ ਭਰਾ ਨਸ਼ੇ ਪੱਤੇ ਕਰਦੇ ਆ।
ਅੱਛਾ। ਅੱਛਾ, ਉਹ ਤੁਹਾਡੇ ਪਿੱਛੇ ਕਰਦੇ ਆ ਜੀ।
ਕਿਉਂ?
ਤੁਸੀਂ ਬੱਚਾ
ਤੁਹਾਡੇ ਦੇ ਪਿੱਛੇ ਮਾਰੇ ਤੁਹਾਡੇ।
ਲੰਡਰ।
ਫੜਾ ਦਾ ਹੱਸਾ।
ਵਾਹ ਵੇ ਇੰਨੀ ਸੋਹਣੀ ਬਣਦੀ।
ਮੈਂ ਕਹਿਣ ਲੱਗੀ ਜਨਾਨਿਆ, ਪਹਿਲਾਂ ਤੁਸੀਂ ਮੁੰਡ ਦੇਣੀ ਬੰਦ ਕਰ।
ਕਹਿੰਦੀ ਕਈ ਤੁਹਾਡੇ ਤੁਹਾਡੇ ਪਿੱਛੇ ਕਰਦੇ।
ਜਮਾਈ।
ਹਾਂ, ਚੱਲ ਨਹੀਂ ਦੂਰੇ ਹੱਥ ਬਣਾ।
ਜਮਾਨ
ਤੈਨੂੰ ਸੌਣ- ਇਹ ਤਾਂ ਗਲਤ ਬਣੀ ਹੋ ਰਹੀ।
ਦਿਖਾਈ ਨਹੀਂ।
ਚਲ ਕਰ ਲਾ ਭਾਈ। ਹੋਏ ਨਹੀਂ ਰਿਹਾ ਤੋਂ।
ਸਾਹਿਬਾ ਦਿਲ ਨਹੀਂ।
ਬਸ ਭਾਈ।
ਚੱਲ ਨਹੀਂ ਦੂਰੀ ਨਾ ਜੱਸੀ ਤੈਨੂੰ ਸੌਣ ਲੱਗੇ।
ਬਾਬਿਆਂ ਦਾ ਕੰਮ ਨਹੀਂ।
ਮੇਰੇ ਜੋਗ ਜਿਸ ਲੱਗਦੇ।
ਹਾਂ ਆਏ ਪਤਾ ਹਾਂ ਲੈ ਨਹੀਂ ਬਣਾ ਲੰਡਰ ਨੇ ਗਰਮੀਆਂ ਹੋਰ ਕੀ ਆ?
ਨਹੀਂ ਹਾਸੇ ਕਾਹਤੋਂ ਪਾਈ ਜਾਂਦੇ? ਸੁੱਟ ਦੋ ਪਰੇ ਇਹਨੂੰ। ਹੋਰ
ਚੱਲ।
ਉਹ ਮੁੰਦਰਾ ਬਲੋਰੀ ਬਾਬਾ ਤੇਰੀਆਂ ਕਦੋਂ
ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਕਿਸੇ ਨੇ ਕਾਨ ਪਾਏ ਹੋਣ ਮਿੰਦੀ ਤੇ ਸ਼ਿੰਦੀ ਨਾ ਤੇ।
ਬਾਬਾ ਜੀ ਹੈਗੇ ਆ, ਹੈਗੇ ਆ ਕਣ ਸਾਡੇ ਆ ਬਾਬਾ ਜੀ।
ਹਾਂ ਬੱਚਾ ਬੋਲੋ, ਬੋਲੋ ਬੱਚਾ, ਕੀ ਕੰਮ ਆਏ ਹੋ?
ਬਾਬਾ ਜੀ ਮੈਂ ਇਹ ਪੁੱਛਦੀ ਆ, ਸਾਡੇ ਘਰ ਅਹ, ਖੁ- ਅਹ, ਦੁੱਖ ਤਕਲੀਫ ਨਾ ਆਵੇ ਵੀ ਵਧੀਆ, ਕਿਸੇ ਦਾ ਕੀਤਾ ਕਰਾਇਆ ਤਾਂ ਨਹੀਂ, ਇਹ ਪੁੱਛਦੀ ਆ ਮੈਂ।
ਅੱਛਾ। ਕੀਤਾ ਕਰਾਇਆ ਤਾਂ ਕਿਸੇ ਦਾ ਨਹੀਂ ਬੱਚਾ, ਬਸ ਮਾੜੀ ਤੂੰ ਸਿੱਧੀ ਰਹਿ।
ਮੈਂ ਤਾਂ ਬਾਬਾ ਜੀ ਸਿੱਧੀ ਆ, ਮੈਂ ਪੁੱਠੀ ਕਿਦੋਂ ਆ?
ਫੁੱਲ ਦੀ ਡੰਡੀ ਵਿੰਗੀ ਜਾਂਦੀ ਹੈ ਬੇਟਾ।
ਬਾਬਾ ਜੀ ਇਹ ਗੱਲਾਂ ਤੁਸੀਂ ਕਾਹਤੋਂ ਕਰਦੇ ਆ?
ਇਹ ਨਹੀਂ, ਇਹ ਫੁੱਲ ਬਾਬਾ ਦਿਖਾਈ ਜਾਂਦਾ ਵੀ ਬੈ- ਡੰਡੀ ਬੈਕ ਜਾਂਦੀ ਹੈ ਤੁਹਾਡੀ ਪਿੱਛੇ।
ਤੇ ਡੰਡੀ ਤਾਂ ਹੈ ਹੀ ਨਹੀਂ ਇਹਦੇ, ਤੂੰ ਬਾਬਾ ਕਾਹਦਾ ਗਾ?
ਡੰਡੀ ਬੱਚਾ ਹੈਗੀ ਆ।
ਡੰਡੀ ਕਿਉਂ ਨੀ? ਸਾਨੂੰ ਪਤਾ ਨਾ ਡੰਡੀ ਸਾਨੂੰ ਦੇਖਦੀ
ਡੰਡੀ ਹੈਗੀ ਆ।
ਬਾਬਾ ਡੰਡੀ ਹੈ ਨਹੀਂ ਗੀ।
ਚਲ ਭਾਈ ਤੁਸੀਂ ਜਿੱਦ ਨਾ ਕਰੋ, ਜਿਹੜੀ ਗੱਲ ਪੁੱਛਣੀ ਆ ਪੁੱਛੋ।
ਡੰਡੀ ਹੈਗੀ ਆ ਬੱਚਾ। ਡੰਡੀ ਉੱਤੇ ਕੰਡੇ ਨੇ।
ਬਾਬਾ ਡੰਡੀ ਹੈ ਨਹੀਂ ਗੀ।
ਜੇ ਡੰਡੀ ਦਿਖਾਤੀ ਬੇਟਾ।
ਆਏ ਕਰ, ਤੁਸੀਂ ਡੰਡੀ ਕੱਢ ਦੋ ਤੇ ਮੈਂ ਨੰਗੇ ਸਿਰ ਪਾਣੀ ਭਰੂੰਗੀ ਤੁਹਾਡੇ, ਤੁਸੀਂ ਚੇਲੇ।
ਮੇਰੀ ਗੱਲ ਸੁਣ ਬਾਬਾ, ਡੰਡੀ ਹੈਗੀ ਆ, ਡੰਡੀ ਦੇ ਹਾਲੇ ਫੁੱਲ ਨਹੀਂ ਨਿਕਲੇ, ਹਾਲੇ ਫੁੱਲ ਬੰਦ ਹੈ ਡੰਡੀ ਦਾ।
ਅੱਛਾ।
ਜੈ ਹੋ ਬਾਬਾ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਬਾਬਿਆਂ ਨੂੰ ਚਲੋ ਵੇ।
ਜੈ ਹੋ।
ਹੋਰ ਇੱਕ ਬੱਚਾ ਗੱਲ, ਜਦੋਂ ਹੁਣ ਆਉਣਾ ਦੂਰੀ ਵਾਰ ਸਾਡੇ ਕੋਲੇ, ਠੀਕ ਹੈ, ਉਸ ਤਰ੍ਹਾਂ ਮਿਲਦਾ ਮੈਂ
ਬਾਬੇ ਨੂੰ, ਬਾਬੇ ਨੂੰ ਉਸ ਤਰ੍ਹਾਂ, ਉਸ ਤਰ੍ਹਾਂ,
ਉਸ ਤਰ੍ਹਾਂ ਪਹਿਲਾਂ ਉਸ ਡੰਡੀ ਤੋਂ ਫੁੱਲ ਲਾ ਕੇ ਆਓ, ਕੰਡੇ ਲਾ ਕੇ ਆਓ ਫੁੱਲ ਤੋਂ।
ਇੰਨੀ ਕੁ ਬਾਤ ਨਹੀਂ ਕੋਈ ਪਾਉਂਗੀ, ਵੇਖਦੀ ਆ।
ਕਾਦਨ ਸੈੱਟ ਕਰ ਰਹੀ ਨਹੀਂ ਬਸ।
ਦੇਖਾ ਸ਼ੁਰੂ ਤੋਂ ਸ਼ੁਰੂ ਤੋਂ
ਗੱਲ ਜੀ ਨਹੀਂ ਬਣੀ ਭੈਣੇ, ਤੂੰ ਆਪੇ ਉਲਝੀ ਨਹੀਂ ਸਿੰਧੀ ਕੀ
ਮੈਂ ਆਏ ਉਲਝ ਲਾ ਦਿੰਦਾ ਕਰਨ ਆਏ ਤਾਂ ਪੁੱਛਦੀਆਂ ਨਹੀਂ, ਤੇਰੇ ਫੁੱਲ ਦੇ ਬਹੁਤ ਚਰਚੇ ਸੁਣੇ, ਸਾਨੂੰ ਬਾਬਾ ਦੱਸੀ ਜਾਂਦਾ।
ਜਿਵੇਂ ਨੇ ਪਹਿਲਾਂ ਕਿਹਾ ਸੀਗਾ ਵੀ ਕੋਈ ਪਿੰਡ ਦਾ ਸਿੰਧੀ ਝੁੰਬੇ ਪਿੰਡ ਤੋਂ ਆ ਗਈ, ਉਹ ਮੈਂ ਕਹਤਾ ਤੂੰ ਪਹਿਲਾਂ ਵਾਂਗੂ ਕਹਿੰਦਾ ਮੈਂ ਆ ਬਾਬਾ ਜੀ, ਤੂੰ ਕਹਿੰਦਾ ਨਹੀਂ ਮੈਂ ਐ ਪੁੱਛਦੀ ਆ, ਤੂੰ ਕਹਿੰਦਾ ਬਾਬੇ ਸਾਡਾ ਘਰ ਮੁੱਦਾ ਸੁਠਲਾ ਮੁੱਦਾ ਮਾਰਤਾ ਹੈ, ਜਿਵੇਂ ਤੂੰ ਕਹਿੰਦੀ ਗਿਆ ਤੂੰ ਆਪੇ ਮੁੱਦੀ ਆ।
ਚਲ ਮੈਂ ਕੱਲੀ ਕੱਢਦੀ ਆ ਤਾਂ ਇਹਨੂੰ ਜੱਸ
ਹੋਰ ਭਰਾ ਜੱਸ ਤੂੰ।
ਹਾਏ ਅੱਲਾ ਬੇਟਾ, ਇੱਕ ਲੈ ਸੀ।
ਕੇ ਆਉਣੀ ਮਜ਼ਾਕ ਡਾਉਣਾ, ਮਜ਼ਾਕ ਕਰਦੀਆਂ। ਤੂੰ ਕਹਦੇ ਵੀ ਬੱਚਾ ਤੂੰ ਤਿੰਨ ਬੰਦੇ ਰੱਖੀ ਤਿੰਨ ਬੰਦਿਆਂ ਨੂੰ ਪਿਆਰ ਕਰਦੀ ਆ, ਤੂੰ ਐਂ ਕਹਿ।
ਉਧਰ ਹੀਰਾ ਤੇ ਸਾਡਾ ਕਾਲਾ ਸੱਪ ਉਹ ਬੈਠੇ ਨੇ। ਚਲੋ ਜੀ ਚਲੋ, ਨਹੀਂ ਆਇਆ ਖੁਸ਼ੀ?
ਖੁਸ਼ੀ ਉਰੀ ਆ, ਖੁਸ਼ੀ ਦੋ ਮਿੰਟ।
ਬਾਬਾ ਦਾ ਵਿਚਾਰਾ ਨੱਚ ਨੱਚ ਬੌਲਾ ਹੋ ਜਾਊਗਾ।
ਤੂੰ ਤਾਂ ਆਪਾਂ ਮਜ਼ਾਕ ਕਰਨਾ, ਤੂੰ ਕਹਿੰਦਾ ਤੂੰ ਤਿੰਨ ਬੰਦਿਆਂ ਨੂੰ ਪਿਆਰ ਕਰਦੀ ਆ। ਮੈਂ ਕਿਹਾ ਬਾਬਾ ਸਾਡੇ ਘਰੇ ਚਾਨਣ ਹੋ ਜੇ ਕਿ ਤਿੰਨ ਬੰਦਿਆਂ ਚ ਕੋਈ ਕਰੂਗਾ ਚਾਨਣ।
ਹਾਏ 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 ਹਾਏ, ਹੁਣ ਆਇਆ ਬਾਬਾ ਅਸਲ ਅਸਲੀ ਰੂਪ ਚ।
ਨਹੀਂ ਝੁੰਬਾ ਪਿੰਡ ਕਈ ਨਾਲ ਹੀ ਮੇਰਾ
ਹਟ ਜਾਵੇ।
ਚੱਲ ਝੁੰਬਾ ਪਿੰਡ ਲਈ।
ਬਾਉਣਾ ਵਿੱਚ ਬਾਉਣਾ ਉੱਤੇ ਬੈਠੇ ਸਾਥ ਗੱਲਾਂ ਕਰਦੇ, ਦੇਖਣਾ ਦੇਖਣਾ ਰਜਾਣਾ ਪੌਣੀ ਬਾਣੀ ਪਾਉਣ ਦਾ।
ਚੱਲ।
ਸਿੰਧੀ ਤੇ ਮਿੰਦੀ ਨਾਂ ਦੇ ਕੰਨ ਹੁਣ ਕਿਸੇ ਦੇ?
ਬਾਬਾ ਜੀ ਹੈਗੇ ਆ।
ਅੱਛਾ, ਕੀ ਨਾਂ ਬੱਚਾ ਤੁਹਾਡਾ?
ਸ਼ਿੰਦੀ ਆ ਬਾਬਾ ਜੀ ਮੇਰਾ ਨਾਮ।
ਕਿੱਥੋਂ ਆਏ ਹੋ?
ਝੁੰਬੇ ਪਿੰਡ ਤੋਂ।
ਅੱਛਾ, ਕਿਵੇਂ ਕੰਮ ਦੱਸੋ?
ਬਾਬਾ ਜੀ ਮੈਂ ਇਹ ਪੁੱਛਦੀ ਆ ਤੁਹਾਨੂੰ ਵੀ ਕਿਸੇ ਨੇ ਮੇਰੇ ਤੇ ਕੁਝ ਕੀਤਾ ਕਰਾਇਆ ਤਾਂ ਨਹੀਂ?
ਹਾਂ, ਬੋਲੋ। ਨਹੀਂ, ਤੁਹਾਡੇ ਤੇ ਕਿਸੇ ਨੇ ਨਹੀਂ ਕੀਤਾ ਕਰਾਇਆ ਬੱਚਾ।
ਠੀਕ ਆ ਬਾਬਾ ਜੀ, ਧੰਨਵਾਦ।
ਅੱਛਾ, ਤੇ ਤੁਹਾਡੇ ਆ ਫੁੱਲ ਦੇ ਚਰਚੇ ਬਹੁਤ ਸੁਣੇ ਨੇ ਮੈਂ।
ਤੈਨੂੰ ਕਿਵੇਂ ਪਤਾ ਬਾਬਾ?
ਆ ਇੰਸਟਾਗ੍ਰਾਮ ਦੀਆਂ ਤੇ ਆਉਂਦੀਆਂ ਵੀਡੀਓ, ਡੰਡੀਆਂ ਡੁੰਡੀਆਂ ਜਿਹੀਆਂ ਤੂੰ ਕਹਿੰਦੇ ਬੜੀਆਂ ਫੜਾਉਣੀਆਂ ਮੁੰਡਿਆਂ ਨੂੰ ਅੱਜ ਕੱਲ।
ਅੱਛਾ, ਤੂੰ ਬੜਾ ਫੁੱਲਾ ਬਣੀ ਦੇਖਦਾ ਬਾਬਾ ਜੀ, ਮੈਂ ਤਾਂ ਇੰਨੀ
ਤੇਰੇ ਮੁੰਡੇ ਵੀ ਤਿੰਨ ਰੱਖੇ ਨੇ।
ਤੈਨੂੰ- ਤੈਨੂੰ ਕੌਣ ਕਹਿੰਦਾ ਮੁੰਡੇ ਤਿੰਨ ਰੱਖਿਆ?
ਬੋਲਾ ਕੇ ਸੱਚ ਆ?
ਬਾਬੇ ਨੂੰ ਪਤਾ ਭਾਈ, ਤੂੰ ਬਾਬੇ ਨਾਲ ਜਿੱਦ ਨਾ ਕਰ।
ਇੱਕ ਬਾਬਾ ਬੈਠਾ।
ਪੁੱਛ ਲੈਣੀ ਆ ਤਾਂ ਸਿੱਧੀ ਹੋ ਕੇ ਲੈ।
ਤੂੰ ਬਾਬੇ ਨਾਲ ਜਿੱਦ ਕਰਨੀ ਆ।
ਨਹੀਂ ਬਾਹਰ ਦੇਖਦਾ ਤੇ ਚਾਲੇ ਪਾਓ ਭਾਈ।
ਬਾਬਾ ਜੀ ਤੂੰ ਮੇਰੇ ਪੜਦੇ ਨਾ ਚੱਕ, ਰੱਖੇ ਆ, ਤਿੰਨ ਮੁੰਡੇ ਰੱਖੇ।
ਜੈ ਹੋ ਬਾਬਾ।
ਤੂੰ ਮੇਰਾ ਭਲਾ ਕਰ ਬਾਬਾ।
ਮੰਨ ਗਈ, ਮੰਨ ਗਈ।
ਕੀ ਭਲਾ ਕਰਾਂ ਹੁਣ ਤੁਸੀਂ ਦੱਸੋ।
ਬਾਬਾ ਜੀ ਮੈਂ ਇਹ ਕਹਿਣੀ ਆ ਵੀ ਸਾਡੇ ਘਰ 'ਚ ਸੁਧਾਰ ਕਿਦੋਂ ਹੋਊਗਾ, ਚਾਨਣ ਹੋ ਜੇ ਸਾਡੇ।
ਪਹਿਲਾਂ ਬੱਚਾ ਤੁਸੀਂ ਆਪ ਤਾਂ ਸੁਧਰੋ, ਸੁਧਾਰ ਫੇਰ ਹੀ ਹੋ ਘਰ ਦਾ।
ਤੇ ਬਾਬਾ ਮੈਂ ਸੁਧਰੀ ਪਈ ਆ।
ਨਹੀਂ ਸੁਧਰੀ, ਬਹੁਤ ਪੁੱਠੇ ਕੰਮ ਕਰਦੀਆਂ ਤੂੰ, ਇੰਸਟਾਗ੍ਰਾਮ ਤੇ ਮੁੰਡਿਆਂ ਨਾਲ ਗੱਲਾਂ ਕਰਦੀਆਂ।
ਗਿਰੀਏ ਲਾਉਂਦੀ ਆ।
ਤੈਨੂੰ ਕੀ ਪਤਾ ਬਾਬਾ?
ਸੱਚ ਆ ਕਿ ਝੂਠਾ?
ਬਾਬਾ ਸੱਚ ਤਾਂ ਗੱਲ ਸੱਚ ਆ।
ਫੇਰ
ਉੱਚੀ ਬੋਲ ਮਾੜਾ ਜਿਹਾ, ਸੱਚਾ ਕਿ ਝੂਠਾ?
ਸੱਚ ਆ ਬਾਬਾ, ਸੱਚ ਆ।
ਫਿਰ ਹੁਣ ਦੱਸ ਕਿਵੇਂ ਕਰਨਾ, ਜੇ ਤੂੰ ਆਪ ਸੁਧਰਨਾ ਫੇਰ ਹੀ ਘਰ ਦਾ ਸੁਧਾਰ ਹੋਊ ਭਾਈ।
ਸੁਧਰੂੰਗੀ ਬਾਬਾ, ਮੈਂ ਸੁਧਰੂੰਗੀ।
ਕਾਹਨੂੰ ਸੁਧਰਨਾ ਬੇਟਾ, ਜੇ ਗੋਡੇ ਗੋਡੇ ਪਵਾ ਲੈਣਾ ਮੈਂ ਫੇਰ ਸੁਧਰ ਜੀ।
ਕਿਉਂ ਬਾਬਾ?
ਹਾਂ, ਨਾ ਹਜੇ ਉਮਰ ਥੋੜੀ ਹੋਈ ਹੈ ਤੇਰੀ।
ਬਾਬਾ ਜੀ ਮੈਂ ਇੰਨੀ ਦੂਰੋਂ ਤੁਹਾਡੀ ਮਹਿਮਾ ਸੁਣ ਕੇ ਆਈ ਆ, ਤੁਸੀਂ ਤਾਂ ਬੈਠ ਗੱਲਾਂ ਕਰਦੇ ਆ, ਇਹ ਕਿੱਧਰਲਾ ਰੂਲ ਆ?
ਇਹ ਰੂਲ ਇੱਧਰ ਦਾ ਕੋਟ ਦੁੰਨੇ ਮਣੀ ਦਾ ਰੂਲ ਆ ਜਾਂਦਾ ਬੀਬਾ।
ਅੱਛਾ।
ਹਾਂ।
ਬਾਬਾ ਜੀ ਮੇਰਾ ਕੰਮ ਕਰਦੇ, ਮੈਂ ਚਾਰ ਬੰਦੇ ਹੋਰ ਵੀ ਤੇਰੇ ਕੋਲੇ ਲੈ ਕੇ ਆਉਂਗੀ।
ਕੀ ਕੰਮ ਕਰਦਾ ਤੇਰਾ?
ਵੀ ਵਧਗਾ ਮੇਰਾ ਕੰਮ ਚੱਲੇ।
ਕੰਮ ਤਾਂ ਵਧੀਆ ਚੱਲ ਪਊ, ਬਸ ਲੱਛਣ ਸੁਧਾਰੋ ਜੀ ਆਪਦੇ ਮਾੜੇ ਜੀ।
ਲ- ਲੱਛਣ ਬਾਬਾ ਜੀ ਤੇਰੇ ਵੀ ਗਲਤ ਲੱਗਦੇ ਆ ਮੈਨੂੰ ਤਾਂ, ਗੁੱਸਾ ਨਾ ਕਰੇ।
ਮੇਰੇ ਨਾ ਨਾ ਮੇਰੇ ਲੱਛਣ ਗਲਤ ਨਹੀਂ, ਇਹ ਤੀਵੀਂ ਵਾਲਾ ਰੂਪ ਹੀ ਹੁੰਦਾ ਬਾਬਿਆਂ ਦਾ।
ਬਾਬਾ ਜੀ ਤੂੰ ਵੀ ਬਹੁਤ ਗਲਤ ਲੱਗਦਾ।
ਨਾ ਮੈਂ ਤਾਂ ਕੋਈ, ਮੈਂ ਤਾਂ ਗਿੱਲੇ ਕੋਈ ਤੇਰੀ ਬੈਤ ਦਾ ਸੌ ਨਹੀਂ ਖਾਂਦਾ ਪਿੰਡ 'ਚ ਮੇਰੀ ਕੋਈ।
ਕਿਉਂ?
ਨਾ।
ਬਾਬਿਆਂ ਨਾਲ ਨਾ ਜਿੱਦ ਭਾਈ, ਤੂੰ ਜਿਹੜੀ ਗੱਲ ਪੁੱਛਣੀ ਆ ਉਹ ਪੁੱਛ।
ਬਾਬਾ ਬਾਬਾ ਬੈਠ
ਪੁੱਛ ਲੈਣੀਆਂ ਲੈ ਲਓ ਬਸ, ਨਹੀਂ ਅਗਲਾ ਬੰਦਾ ਚਲੋ।
ਚੰਗਾ ਬਾਬਾ ਮੈਂ ਤਾਂ ਜਾਂਦੀ ਆ।
ਯੋ ਜਾ ਬਾਬਾ, ਜਾ ਬਾਬਾ, ਚੱਲ ਭਾਈ ਤੂੰ ਜਾ ਹੁਣ।
ਬਾਬਾ ਮੈਂ ਦੇਣੀ।
<laughs> ਬਸ।